ਜਿਸ ਤਰ੍ਹਾਂ ਪ੍ਰਵੋਕ ਹੋਇਆ, ਮੈਨੂੰ ਤਾਂ ਇਸ ਗੱਲ ਤੇ ਅਫਸੋਸ ਹੈ ਵੀ ਚੀਫ ਮਿਨਿਸਟਰ ਸਟੇਟ ਦਾ ਉਹ ਇੰਨੀ ਛੇਤੀ ਇੰਨਾ ਨਿੱਕੀ ਜਿਹੀ ਗੱਲ ਤੇ ਪ੍ਰਵੋਕ ਹੋ ਜਾਏ, ਕੋਈ ਗੱਲ ਗੱਲ ਹੋਈ ਨਹੀਂ, ਚੰਗੀ ਭਲੀ ਡਿਸਕਸ਼ਨ
ਸਰਕਾਰ ਰਾਜੇਵਾਲ ਸਾਹਿਬ,
ਓਵਰਆਲ ਕਿੰਨੀਆਂ ਮੰਗਾਂ ਤੇ
ਚੱਲਦੀ ਸੀ।
ਰਾਜੇਵਾਲ ਸਾਹਿਬ, ਸਰਕਾਰ ਤੇ ਕਹਿੰਦੀ ਕਿਸਾਨ ਹਿਮਾਇਤੀ ਹੈ, ਅਸੀਂ ਕਿਸਾਨਾਂ ਦੀ ਗੱਲ ਸੁਣਦੇ ਹਾਂ ਕਿਸਾਨ।
ਕਿੰਨੀਆਂ ਮੰਗਾਂ ਤੇ ਚਰਚਾ ਹੋਈ ਹੈ ਜੀ?
ਨਹੀਂ ਫਿਰ ਆ ਹਮਾਇਤ ਹੈ, ਕੋਈ ਗੱਲ ਪ੍ਰਵੋਕ ਹੋਣ ਵਾਲੀ ਹੋਈ ਨਹੀਂ ਬਿਲਕੁਲ। ਅਸੀਂ ਇੱਕ ਇੱਕ ਮੁੱਦੇ ਤੇ ਬਹਿਸ ਕਰ ਰਹੇ ਸੀ, ਬੜੀ ਵਧੀਆ ਬਹਿਸ ਹੋ ਰਹੀ ਸੀ, ਬੜਾ ਖੁਸ਼ਗਵਾਰ ਮਾਹੌਲ 'ਚ ਬਹੁਤ ਸਾਰੇ ਮੁੱਦੇ ਨੇ ਜਿਹੜੇ ਉਹਨਾਂ ਨੇ ਬਹੁਤ ਡੀਪਲੀ ਡਿਸਕਸ ਕੀਤੇ।
ਖੁਸ਼ਗਵਾਰ ਮਾਹੌਲ ਦੇ ਵਿੱਚ ਮੀਟਿੰਗ ਹੋਈ।
ਕਹਿ ਕੇ ਕੀ ਗਏ ਹੈ?
ਹਾਲੇ ਅੱਧਾ ਮੈਮੋਰੰਡਮ ਨਹੀਂ ਸੀ ਡਿਸਕਸ ਹੋਇਆ, ਉਹ ਕਹਿੰਦੇ ਵੀ ਮੇਰੀ ਅੱਖ ਦੀ ਪ੍ਰੋਬਲਮ ਹੈ, ਮੈਂ ਜਾਣਾ। ਤੇ ਫਿਰ ਉੱਥੋਂ ਉਹਨਾਂ ਨੇ ਕਿਹਾ 5 ਨੂੰ ਕੀ ਕਰੋਗੇ? ਅਸੀਂ ਹਾਲੇ ਜਵਾਬ ਨਹੀਂ ਕੋਈ ਦਿੱਤਾ, ਉਹ ਫਿਰ ਗੁੱਸੇ 'ਚ ਆ ਗਏ।
ਉਹਨਾਂ ਨੇ
ਪਤਾ ਨਹੀਂ ਕਿਉਂ ਇਦਾਂ।
ਤਾਂ ਹੁਣ ਜਿੱਦਾਂ 5 ਨੂੰ
ਇਹ ਵੀ ਕਿਹਾ ਕਿ ਜੋ ਕਰਨਾ ਕਰ ਲਓ, ਇਹ ਵੀ ਕਿਹਾ ਕਿ ਜੋ ਕਰਨਾ ਕਰ ਲਓ।
ਇਹਦਾ ਜੀ ਦੇਖੋ ਚੀਫ ਮਿਨਿਸਟਰ ਨੂੰ ਨਹੀਂ, ਉਹਨਾਂ ਨੇ ਕਿਹਾ 5 ਨੂੰ ਕਰ ਲਓ, ਫਿਰ ਜੋ ਕਰਨਾ ਕਰ ਲਓ, ਜੋ 5 ਨੂੰ ਕਰ ਲਓ।
ਜੋ ਕਰ ਲਓ ਨਹੀਂ ਕਿਹਾ, ਤੁਸੀਂ 5 ਨੂੰ ਕਰ ਲਓ।
ਔਰ ਚੀਫ ਮਿਨਿਸਟਰ ਨੂੰ ਇਹ ਸ਼ੋਭਾ ਨਹੀਂ ਦਿੰਦਾ,
ਵਜ੍ਹਾ ਕੀ ਲੱਗਦੀ ਹੈ ਐਵੇਂ ਜਾਣ?
ਇਹ ਉਹ ਜਾਣੇ।
ਚੰਡੀਗੜ੍ਹ ਦੇ ਵਿੱਚ ਜੇ ਹੁਣ ਤੁਸੀਂ 5 ਤਰੀਕ ਕਰਨੀ ਹੈ, ਜੇ ਤੁਹਾਨੂੰ ਰੋਕਣਗੇ ਉਸ ਤੋਂ ਬਾਅਦ ਤੁਹਾਡਾ ਕੀ ਅੱਗੇ ਰਹੇਗਾ?
ਕੋਈ ਸਹਿਮਤੀ ਰਾਜੇਵਾਲ ਸਾਹਿਬ, ਕੋਈ ਕਿਸੇ ਮੰਗ ਦੇ ਉੱਪਰ ਸਹਿਮਤੀ ਨਹੀਂ ਬਣੀ। ਕਿੰਨੀਆਂ ਮੰਗਾਂ ਤੇ ਚਰਚਾ?
ਮੈਂ ਕਿਹਾ ਜੀ ਜਦੋਂ ਅਖੀਰ 'ਚ ਕਹਿ ਗਿਆ ਜੋ ਡਿਸਕਸ ਹੋਇਆ ਉਹ ਸਾਰਾ ਗਿਆ, ਫਿਰ ਹੁਣ ਕੀ ਸਹਿਮਤੀ ਤੁਹਾਨੂੰ ਦੱਸੀਏ? ਸਹਿਮਤੀ ਬਣੀ ਬਹੁਤ ਸਾਰੀਆਂ ਤੇ ਕਈ ਚੀਜ਼ਾਂ ਤੇ ਡਿਸਕਸ ਹੋਇਆ, ਪਰ ਹੁਣ ਉਹ ਸਾਰਾ ਕੁਝ ਮਿੱਟੀ ਪਾ ਗਿਆ, ਉਹਦੇ ਤੇ
ਜੇ ਤੁਹਾਨੂੰ ਰੋਕ
ਨਹੀਂ, ਗਏ ਕਿਹੜੇ ਇਸ਼ੂ ਤੇ ਨੇ ਰਾਜੇਵਾਲ ਸਾਹਿਬ?
ਜਾਂਦਾ ਹੋਇਆ। ਐਂ ਤਾਂ ਕਦੇ ਅਸੀਂ ਦੇਖੋ ਸਾਰੀ ਲਾਈਫ ਦੇਖਦੇ ਰਹੇ ਚੀਫ ਮਿਨਿਸਟਰ ਨੂੰ, ਪ੍ਰਾਈਮ ਮਿਨਿਸਟਰ ਨੂੰ, ਗੱਲਬਾਤ ਕਰਦੇ ਰਹੇ ਹਮੇਸ਼ਾ, ਪਰ ਮੈਨੂੰ ਅੱਜ ਪਹਿਲਾ ਐਕਸਪੀਰੀਅੰਸ ਹੈ ਵੀ ਇੱਕ ਚੀਫ ਮਿਨਿਸਟਰ ਇੰਨਾ ਛੇਤੀ ਹਾਈਪਰ ਹੋ ਕੇ ਗੁੱਸੇ 'ਚ ਭੱਜ ਜੇ ਡੈਲੀਗੇਸ਼ਨ ਨੂੰ ਛੱਡ ਕੇ।
ਰਾਜੇਵਾਲ ਸਾਹਿਬ, ਹਾਈਪਰ ਕਿਹੜੀ ਗੱਲ ਤੋਂ ਹੋਏ ਨੇ?
ਕਿਹੜੀ ਗੱਲ ਤੋਂ ਰਾਜੇਵਾਲ ਸਾਹਿਬ ਹਾਈਪਰ ਕਿਹੜੀ ਗੱਲ ਤੋਂ ਹੋ ਗਏ? ਕਿਹੜੀ ਗੱਲ ਤੋਂ ਹੋਏ?
ਪਤਾ ਹੀ ਨਹੀਂ ਕੋਈ ਗੱਲ ਤਾਂ ਕੋਈ ਨਹੀਂ, ਸਾਡੇ ਤਾਂ ਸਮਝ ਹੀ ਨਹੀਂ ਆਈ ਗੁੱਸੇ 'ਚ ਕਿਉਂ ਆਇਆ ਉਹ।
ਕੋਈ ਸਾਡੇ ਤਾਂ ਸਮਝ ਨਹੀਂ ਆਈ ਕੋਈ। ਉਹ ਤਾਂ ਸਿਰਫ ਇਹ ਕਰਦਾ ਸੀਗਾ ਵੀ 5 ਤਰੀਕ ਦਾ ਕੀ ਕਰੋਗੇ।
ਇਹੀ ਤਾਂ 5 ਤਰੀਕ ਦਾ ਕੀ ਕਰੋਗੇ
ਹੁਣ 5 ਤਰੀਕ ਤੁਸੀਂ ਚੰਡੀਗੜ੍ਹ ਦੇ ਵਿੱਚ ਧਰਨਾ ਲਾਉਣ ਲੱਗੇ ਹੋ। ਚੰਡੀਗੜ੍ਹ ਦੇ ਵਿੱਚ ਜੇ ਤੁਹਾਨੂੰ ਰੋਕਣਗੇ, ਉਸ ਤੋਂ ਬਾਅਦ ਕੀ ਰਣਨੀਤੀ ਰਹੇਗੀ?
ਉਹ ਦੇਖਾਂਗੇ ਉਹ ਜਦੋਂ ਰੋਕਣ।